ਛੱਤੀ ਤੀਹ ਦਾ ਭਰਾਵੋ ਕਾਫੀ ਡਿਮਾਂਡ ਰਹਿੰਦੀ ਆ ਸਪੈਸ਼ਲ ਐਡੀਸ਼ਨ ਦੀ। ਕਿਵੇਂ ਸਾਡੇ ਕੋਲੇ ਤੁਹਾਨੂੰ ਪਤਾ ਸਪੈਸ਼ਲ ਐਡੀਸ਼ਨ ਆਉਂਦੇ ਰਹਿੰਦੇ ਆ ਭਰਾਵੋ, ਵੀ ਨਾਲ ਦੀ ਨਾਲ ਸੇਲ ਹੋ ਜਾਂਦੇ ਆ, ਪ੍ਰਮਾਤਮਾ ਦੀ ਕਿਰਪਾ ਗੀ, ਕਿਉਂ ਕਸਟਮਰ ਬਹੁਤ ਜ਼ਿਆਦੇ ਆ, ਤਿਆਰੀ 'ਚ ਹੀ ਰਹਿੰਦੇ ਆ ਕਸਟਮਰ ਵੀ ਅਸੀਂ ਪਹਿਲਾਂ ਲੈ ਕੇ ਆਉਣਾ ਬਈ ਵੜੈਚ ਵਾਲਿਆਂ ਤੋਂ ਅਸੀਂ ਪਹਿਲਾਂ ਖਰੀਦਣਾਗਾ। ਉਸੇ ਲੜੀ ਤਹਿਤ ਹੀ ਸਾਡੇ ਕੋਲੇ ਛੱਤੀ ਤੀਹ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਵੀਹ ਮਾਡਲ ਇਹ ਟਰੈਕਟਰ ਸਾਡੇ ਕੋਲੇ ਵੜੈਚ ਟਰੈਕਟਰ ਜਿੱਦੇ ਭਰਾਵੋ ਸ਼ੋਰੂਮ ਤੇ, ਐ ਮਤਲਬ ਮੌੜ ਮੰਡੀ ਵਾਲੇ ਸ਼ੋਰੂਮ ਤੇ ਖੜਾ ਗਾ। ਇੱਥੇ ਟਰੈਕਟਰ ਇੱਕ ਵਾਰੀ ਆਉਂਦੇ ਆ ਭਰਾਵੋ, ਸਾਰੇ ਟਰੈਕਟਰਾਂ ਦੀ ਸਰਵਿਸ ਵਗੈਰਾ ਹੁੰਦੀ ਆ। ਆਹ ਦੇਖੋ ਕਿਵੇਂ ਖੁੱਲ੍ਹ ਕੇ ਸਰਵਿਸ ਹੁੰਦੀ ਆ। ਅਸੀਂ ਬਹੁਤ ਹੀ ਸ਼ੌਂਕ ਨਾਲ ਟਰੈਕਟਰ ਤਿਆਰ ਕਰਕੇ ਵੇਚਦੇ ਆ ਭਰਾਵੋ, ਵੀ ਕੋਈ ਵੀ ਕਮੀ ਨਾ ਰਹਿ ਜੇ। ਅਗਲਾ ਕਹਿੰਦਾ ਭਰਾਵੋ, ਅਗਲਾ ਕੋਈ ਦਿਖਾਉਂਦਾ ਨਹੀਂ, ਅਗਲਾ ਕਹਿੰਦਾ ਵੀ ਤੁਸੀਂ ਆਪਦਾ ਪਰਦਾ ਨਹੀਂ ਦਿਖਾਉਣਾ ਚਾਹੀਦਾ ਕਿਵੇਂ ਟਰੈਕਟਰ ਤਿਆਰ ਕਰਦੇ ਆ। ਦੇਖੋ ਭਰਾਵੋ, ਅਸੀਂ ਤਾਂ ਬਹੁਤ ਬਰੀਕੀ 'ਚ ਤਿਆਰ ਕਰਦੇ ਆ ਟਰੈਕਟਰ। ਐ ਮੰਨ ਲਓ ਵੀ ਇੱਧਰ ਆਹ ਸਾਰਾ ਕਮਰਾ ਭਰਿਆ ਪਿਆ ਸਮਾਨ ਦਾ ਤੇ ਇੱਧਰ ਦੋ ਕਮਰੇ ਭਰੇ ਪਏ ਆ। ਬਹੁਤ ਬਰੀਕੀ 'ਚ ਤਿਆਰ ਕਰਕੇ ਟਰੈਕਟਰ ਸਾਫ਼ ਸੁਥਰਾ ਕਰਕੇ, ਕਿਵੇਂ ਮਾੜੀ ਮੋਟੀ ਕਿਵੇਂ ਟੱਚਿੰਗ ਬਾਚਿੰਗ ਕਰਨ ਵਾਲੀ ਹੁੰਦੀ ਹੈ, ਕਿਵੇਂ ਬੈਂਪਰ ਰੰਗ ਕਰਿਆ ਭਰਾਵੋ ਇਹ ਟਰੈਕਟਰ ਦਾ, ਤੇ ਆ ਉਤਲੀ ਆ ਛਤਰੀ ਰੰਗ ਕਰੀ ਹੈ ਇਹਦੀ, ਆ ਦੇਖੋ ਕਨੋਪੀ ਰੰਗ ਕਰੀ ਆ, ਸੋਹਣਾ ਲੱਗਦੀ ਹੈ ਚੀਜ਼ ਭਰਾਵੋ। ਗਾਹਕ ਦੀ ਡਿਮਾਂਡ ਹੁੰਦੀ ਹੈ, ਕਿਵੇਂ ਆ ਮਰੈਣਾ ਤੇ ਟੇਪ ਵਗੈਰਾ ਲੱਗ ਗਈ, ਇਹ ਚੀਜ਼ਾਂ ਨਾਲ ਸੋਹਣਾ ਲੱਗਦਾ ਟਰੈਕਟਰ। ਆਹ ਦੇਖੋ ਕਿੰਨਾ ਸਾਫ਼ ਆ, ਸ਼ੋਅ ਵਗੈਰਾ ਸਾਰਾ ਓਰੀਜਨਲ ਆ ਟਰੈਕਟਰ। ਦੇਖੋ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਤਾਂ ਦੋ ਹਜ਼ਾਰ ਤੇ ਇਹ ਵੀਹ ਮਾਡਲ ਆ, ਸਪੈਸ਼ਲ ਐਡੀਸ਼ਨ ਆ, ਮੂਹਰੇ ਘੋੜਾ ਬੈਂਪਰ ਲੱਗਿਆ ਹੈਗਾ। ਇਹ ਅਸੀਂ ਨਵਾਂ ਡਿਜ਼ਾਈਨ ਕੱਢਿਆ, ਅੱਗੇ ਥੋੜ੍ਹਾ ਚੌੜੇ ਵਾਲਾ ਲਾਉਂਦੇ ਸੀ ਘੋੜਾ ਬੈਂਪਰ, ਹੁਣ ਛੋਟਾ ਲਾਇਆ, ਹੈਵੀ ਹੈਗਾ ਵੀ ਊਂ ਚੌੜਾ ਘੱਟ ਰੱਖਿਆ। ਵਿੱਚ ਭਰਾਵਾਂ ਦੀ ਡਿਮਾਂਡ ਸੀ ਵੀ ਚੌੜਾ ਘੱਟ ਰਹੇ ਹੋਵੇ ਬੈਂਪਰ। ਤੇ ਇਹ ਭਰਾਵੋ ਦੋ ਹਜ਼ਾਰ ਵੀਹ ਮਾਡਲ ਆ, ਪੰਜਾਬ ਨੰਬਰ ਆ, ਮੂਹਰਲੇ ਜਹਾਜ਼ੀ ਟਾਇਰ ਪਾਏ ਹੋਏ ਆ, ਬਹੁਤ ਵਧੀਆ ਸਾਫ਼ ਹਾਲਤ 'ਚ ਆ ਭਰਾਵੋ ਟਰੈਕਟਰ ਇਹ। ਦੇਖੋ, ਇਹ ਤੁਹਾਨੂੰ ਦੇਖਣ 'ਚ ਹੀ ਪਤਾ ਲੱਗੀ ਜਾਂਦਾ ਕਿੰਨਾ ਵਧੀਆ ਟਰੈਕਟਰ ਆ। ਇਹ ਟਰੈਕਟਰ ਖਰੀਦਣਾ ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਿਓ। ਵੀਡੀਓ 'ਚ ਭਰਾਵੋ ਚੰਗੀ ਤਰ੍ਹਾਂ ਚੈੱਕ ਕਰ ਲਿਆ ਕਰੋ, ਤੇ ਫੋਟੋ ਵਗੈਰਾ ਪਾਉਣ ਦੀ ਪ੍ਰੋਬਲਮ ਆਉਂਦੀ ਹੈ, ਫੋਟੋ ਵਗੈਰਾ ਨਹੀਂ ਪੈਂਦੀਗੀ, ਤੁਸੀਂ ਵੀਡੀਓ ਵਗੈਰਾ 'ਚ ਹੀ ਚੈੱਕ ਕਰ ਸਕਦੇ ਹੋ। ਟਰੈਕਟਰ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਵੀਡੀਓ ਹੀ ਦੇਖ ਲਿਆ ਕਰੋ, ਸਪੈਸ਼ਲ ਫੋਟੋ ਨਹੀਂ ਪੈਣੀਗੀ। ਕਿਵੇਂ ਛੱਤੀ ਤੀਹ ਤੁਹਾਨੂੰ ਇੱਕ ਹੋਰ ਦਿਖਾਉਣੇ ਆ। ਇਹ ਸਾਡੀ ਟੀਮ ਨਿਰਮਲ ਸਿੰਘ ਸਿੱਧੂ ਤੇ ਮੇਰੇ ਫਾਦਰ ਸਾਹਿਬ ਸਰਦਾਰ ਨੇ ਇਹ ਟਰੈਕਟਰ ਅੱਜ ਵੀ ਇਹ ਵੱਡੇ ਟਰੈਕਟਰਾਂ ਦੇ ਛੋਟੇ ਟਰੈਕਟਰ ਅਕਸਰ ਹੀ ਕੱਟਦੇ ਰਹਿੰਦੇ ਆ ਭਰਾਵੋ। ਇਹ ਟਰੈਕਟਰ ਦੋ ਹਜ਼ਾਰ ਛੇ ਮਾਡਲ ਆ, ਪਤਾ ਨਹੀਂ ਸੱਤ ਮਾਡਲ ਆ, ਇਹ ਪਤਾ ਲੱਗੂ ਘਰੇ ਜਾ ਕੇ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਮੈਨੂੰ ਇਹਦੇ ਬਾਰੇ ਵੀ ਫੋਨ ਕਰ ਸਕਦੇ ਹੋ, ਤੇ ਤੁਸੀਂ ਜ਼ਰੂਰ ਇਹ ਕਮੈਂਟ ਕਰਕੇ ਦੱਸਿਓ ਵੀ ਇਹ ਕਿੰਨੇ ਕੁ ਪੈਸਿਆਂ ਦਾ ਵਿਕ ਜੂਗਾ। ਇਹ ਟਰੈਕਟਰ ਦੋ ਹਜ਼ਾਰ ਛੇ ਮਾਡਲ ਆ, ਪੰਜਾਬ ਨੰਬਰ ਆ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ ਵੀ ਇਹ ਕਿੰਨੇ ਕੁ ਦਾ ਸੇਲ ਹੋ ਜਾਊਗਾ, ਕਿਉਂ ਸਾਨੂੰ ਇਹ ਟਰੈਕਟਰਾਂ ਬਾਰੇ ਘੱਟ ਨੌਲੇਜ ਆ। ਜਿਵੇਂ ਅੱਗੇ ਤੇਈ ਮਾਡਲ ਟਰੈਕਟਰ ਆ ਗਿਆ, ਬਵੰਜਾ ਦਸ ਆ ਗਿਆ, ਬਵੰਜਾ ਦਸ ਦੋ ਹਜ਼ਾਰ ਇੱਕੀ ਮਾਡਲ ਆ ਗਿਆ ਸਾਡੇ ਕੋਲੇ, ਬਾਈ ਮਾਡਲ ਆ ਗਿਆ, ਤੇਈ ਮਾਡਲ ਆ ਗਿਆ, ਚੌਵੀ ਮਾਡਲ ਆ ਗਿਆ। ਸਾਡੇ ਕੋਲੇ ਤਾਂ ਅੱਠ ਸੌ ਪਚਵੰਜਾ ਦਾ ਬਹੁਤ ਗਿਣਤੀ 'ਚ ਲੱਗੇ ਰਹਿੰਦੇ ਆ ਭਰਾਵੋ। ਆਹ ਟਰੈਕਟਰ ਕਿਸੇ ਭਰਾ ਨੇ, ਵਪਾਰੀ ਭਰਾ ਨੇ ਵੀ ਲੈਣਾ ਹੋਵੇ ਕਈ ਵਾਰ ਤਾਂ ਇਹ ਭਰਾ ਵਪਾਰੀ ਭਰਾ ਵੀ ਲਿਆ ਸਕਦਾ, ਤੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ, ਵੀਡੀਓ ਨੂੰ ਅੱਗੇ ਸਾਂਝਾ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ, thank you.